ਬੁੱਤ ਦਾ ਬੁੱਤ ਤੂੰ ਮੇਰੇ ਸਾਹਮਣੇ ਸੈਂ, ਮੁਕੰਮਲ ਆਦਮੀ ਦਾ ਬੁੱਤ। ਇਸ ਬੁੱਤ ਵਿੱਚ ਧੜਕਣ ਵੀ ਹੈ ਸੀ ਤੇ ਹਰਕਤ ਵੀ ਹੈ ਸੀ, ਪਰ ਫਿਰ ਵੀ ਤੂੰ ਬੁੱਤ ਸੈਂ, ਨਿਰਾ ਬੁੱਤ ਦਾ ਬੁੱਤ। ਮੈਂ ਤੈਨੂੰ ਆਪਣਾ ਦੇਵ ਸਮਝਿਆ, ਮੈਂ ਤੇਰੀ ਅਰਾਧਨਾ ਕੀਤੀ, ਮੈਂ ਤੇਰੇ ਕੋਲੋਂ ਪ੍ਰੇਰਨਾ ਮੰਗੀ, ਮੈਂ ਤੇਰੇ ਕਦਮਾਂ ਤੇ ਫੁੱਲ ਚੜ੍ਹਾਏ, ਮੈਂ ਤੇਰੀ ਚਰਨ ਧੂੜ ਅੱਖਾਂ ਨੂੰ ਛੁਹਾਈ, ਪਰ ਤੂੰ ਕੁਝ ਨਾ ਗੌਲਿਆ। ਪੱਥਰ ਦਾ ਬੁੱਤ ਬੈਜੂ ਦੇ ਨਾਲ ਹੋ ਸਕਦਾ ਹੈ, ਉਹ ਧੰਨੇ ਦੀਆਂ ਗਊਆਂ ਚਾਰ ਸਕਦਾ ਹੈ, ਨਾਮਦੇਵ ਦੀ ਛੱਪਰੀ ਬੰਨ੍ਹ ਸਕਦਾ ਹੈ ਤੇ ਪੱਥਰ ਦਾ ਬੁੱਤ ਭਾਵਨਾਵਾਂ, ਕਾਮਨਾਵਾਂ ਸਮਝ ਸਕਦਾ ਹੈ ਤੇ ਉਹ ਇੱਛਕ ਦੀ ਇੱਛਾ ਪੂਰੀ ਕਰ ਸਕਦਾ ਹੈ। ਪਰ ਤੂੰ ਹੱਡ ਮਾਸ ਦਾ ਬੁੱਤ ਕਿਸੇ ਅਰਾਧਨਾ ਤੇ ਨਾ ਟੁੱਠਿਆ, ਕਿਸੇ ਤਰਲੇ ਤੇ ਨਾ ਡੁੱਲਿਆ ਤੇ ਮੇਰੀ ਉਪਾਸ਼ਕ ਦੀ ਝੋਲੀ ਅੱਡੀ ਹੀ ਰਹੀ। ਪਰ ਤੂੰ ਕਦੇ ਇਸ ਖਾਲੀ ਝੋਲੀ ਵੱਲ ਨਾ ਤੱਕਿਆ। ਕੀ ਆਖਾਂ ਤੈਨੂੰ, ਪੱਥਰ ਦੇ ਬੁੱਤ ਨਾਲੋਂ ਚੰਗਾ ਕਿ ਮਾੜਾ? ਚੰਗਾ ਮੈਂ ਕਿਵੇਂ ਆਖਾਂ ਤੇ ਮਾੜਾ ਮੈਥੋਂ ਕਹਿ ਨਹੀਂ ਹੁੰਦਾ। ਤੇਰੀ ਖਾਤਰ ਮੈਂ ਪੱਥਰ ਦੇ ਬੁੱਤ ਨੂੰ ਪੂਜਣਾ ਛੱਡਿਆ, ਪਰ ਮੇਰੀ ਪੂਜਾ ਤੇਰਾ ਦਿਲ ਨਾ ਧੜਕਾ ਸਕੀ, ਤੇਰੀਆਂ ਅੱਖਾਂ ਵਿੱਚ ਹੰਝੂ ਨਾ ਲਿਆ ਸਕੀ। ਇਹ ਮੇਰੀ ਤਕਦੀਰ ਸੀ। ਕਈ ਜਨਮਾਂ ਤੋਂ ਤੇਰੀ ਪੂਜਾ ਕਰਦੀ ਆ ਰਹੀ ਹਾਂ। ਸ਼ਾਇਦ ਇਹ ਪੂਜਾ ਹਜੇ ਮੁਕੰਮਲ ਨਹੀਂ ਹੋਈ, ਸ਼ਾਇਦ ਇਸ ਪੂਜਾ ਵਿੱਚ ਕੋਈ ਕਸਰ ਬਾਕੀ ਹੈ, ਸ਼ਾਇਦ ਪੂਜਾ ਤੈਨੂੰ ਰਿਝਾਉਣ ਵਾਸਤੇ ਕਾਫੀ ਨਹੀਂ, ਪਰ ਇੰਨੀ ਕਠਿਨ ਪ੍ਰੀਖਿਆ ਨਾ ਲੈ ਮੇਰੇ ਦੇਵ, ਕਿਤੇ ਥੱਕਿਆ ਟੁੱਟਿਆ ਇਹ ਦਿਲ ਬਾਗੀ ਨਾ ਹੋ ਬੈਠੇ, ਤੇਰੀ ਪੂਜਾ ਵਿੱਚੋਂ ਇਸ ਦਾ ਵਿਸ਼ਵਾਸ ਨਾ ਉੱਡ ਜਾਵੇ ਤੇ ਫੇਰ ਪੱਥਰ ਦੇ ਬੁੱਤ ਅੱਗੇ ਨਾ ਜਾ ਮੱਥਾ ਟੇਕਾਂ। ਜਨਮ ਜਮਾਂਤਰਾਂ ਦੀ ਪੂਜਾ ਐਵੇਂ ਜਾ ਰਹੀ ਏ, ਮੇਰੀ ਜ਼ਿੰਦਗੀ ਦੇ ਕੰਡਿਆਂ ਤੇ ਨਿਰਾਸ਼ਤਾ ਛਾ ਰਹੀ ਏ, ਫਿਰ ਉਲਾਂਭਾ ਨਾ ਦੇਈਂ ਮੇਰੇ ਦੇਵ ਕਿ ਮੈਂ ਪੂਜਾ ਨਾ ਕਰ ਸਕੀ। ਅੱਜ ਰਹਿ ਰਹਿ ਕੇ ਮੈਨੂੰ ਆਉਂਦਾ ਪਿਆ ਏ ਖਿਆਲ ਕਿ ਐਦੋਂ ਤਾਂ ਮੈਂ ਕਿਸੇ ਪੱਥਰ ਦੇ ਬੁੱਤ ਨੂੰ ਹੀ ਧਿਆਇਆ ਹੁੰਦਾ, ਕਿਸੇ ਮਿੱਟੀ ਦੇ ਦੇਵ ਨੂੰ ਹੀ ਮਨਾਇਆ ਹੁੰਦਾ, ਕਿਸੇ ਬੁੱਤ ਘਾੜੇ ਦੇ ਬਣਾਏ ਬੁੱਤ ਨੂੰ ਹੀ ਅਪਣਾਇਆ ਹੁੰਦਾ, ਤਾਂ ਕਦੇ ਦੀ ਸੁਣੀ ਜਾਂਦੀ ਮੇਰੀ ਪੁਕਾਰ। ਪੱਥਰ ਦੇ ਬੁੱਤ ਨੂੰ ਮੇਰੇ ਲਈ ਜਿਉਂਦਾ ਬੁੱਤ ਕੋਈ ਬਣਾਉਣਾ ਪੈਂਦਾ ਤੇ ਜਿਉਂਦੇ ਬੁੱਤ ਦੇ ਸੀਨੇ ਵਿੱਚ ਜਿਉਂਦਾ ਦਿਲ ਕੋਈ ਪਾਉਣਾ ਪੈਂਦਾ ਤੇ ਫਿਰ ਉਸ ਬੁੱਤ ਨੇ ਮੇਰਾ ਹੋਣਾ ਸੀ, ਸਾਰੇ ਦਾ ਸਾਰਾ ਮੇਰਾ। ਪਰ ਨਹੀਂ, ਮੈਨੂੰ ਐਡੇ ਸੁਖਾਲੇ ਜਿੱਤੇ ਬੁੱਤ ਦੀ ਲੋੜ ਨਹੀਂ, ਅਜਿਹੇ ਬੁੱਤਾਂ ਦੀ ਦੁਨੀਆ ਵਿੱਚ ਥੋੜ ਨਹੀਂ। ਮੈਨੂੰ ਇਸ ਬੁੱਤ ਵਿੱਚ ਹੀ ਜ਼ਿੰਦਗੀ ਭਰ ਲੈਣ ਦੇ, ਮੈਨੂੰ ਇਸ ਬੁੱਤ ਨਾਲ ਹੀ ਸਭ ਸੋਚਾਂ ਸਾਂਝੀਆਂ ਕਰ ਲੈਣ ਦੇ, ਬਸ ਫਿਰ ਮੇਰੀ ਪੂਜਾ ਮੁਕੰਮਲ ਹੋ ਜਾਊ। ਲੋਕੀ ਕਹਿੰਦੇ ਨੇ ਜ਼ਿੰਦਗੀ ਜਿਉਣ ਲਈ ਹੁੰਦੀ ਏ, ਤੇ ਕਿਉਂ ਮੇਰੇ ਸਾਰੇ ਚਾਅ, ਮੇਰੀਆਂ ਸਾਰੀਆਂ ਦਿਲਚਸਪੀਆਂ ਇੱਕ ਮੂੰਹ ਦੇ ਦੁਆਲੇ ਹੀ ਇਕੱਠੀਆਂ ਹੋ ਕੇ ਰਹਿ ਗਈਆਂ ਹਨ? ਇਹ ਤਾਂ ਮੈਂ ਆਪ ਵੀ ਨਹੀਂ ਜਾਣਦੀ ਦੇਵ, ਇਸ ਦਾ ਤੇ ਮੈਨੂੰ ਆਪ ਨੂੰ ਵੀ ਨਹੀਂ ਪਤਾ। ਨਹੀਂ, ਇਹ ਲੋਕੀ ਤਾਂ ਝੱਲੇ ਨੇ।
ਇਹ ਕੀ ਜਾਣਨ ਕਿ ਇਸ ਮੂੰਹ ਵਿੱਚੋਂ ਮੈਂ ਕਿਸ ਸੁਪਨ ਦੇਵ ਦਾ ਮੂੰਹ ਦੇਖਦੀ ਹਾਂ ਤੇ ਇਹਨਾਂ ਦੋ ਮੋਟੀਆਂ ਅੱਖਾਂ ਦੀ ਗਹਿਰਾਈ ਵਿੱਚੋਂ ਮੈਨੂੰ ਕਿਹੜੇ ਸੁਪਨ ਗਗਨਾਂ ਦੇ ਚੌਲੇ ਪੈਂਦੇ ਨੇ। ਉਹ ਕੀ ਜਾਣਨ ਮੇਰੀਆਂ ਸੁੰਗੜਦੀਆਂ ਜਾ ਰਹੀਆਂ ਦਿਲਚਸਪੀਆਂ ਨੂੰ, ਜੋ ਰੋਟੀ ਕੱਪੜੇ ਦੇ ਝਮੇਲਿਆਂ ਨੇ ਹੀ ਗਧੀ ਗੇੜ 'ਚ ਪਾ ਰੱਖੀਆਂ ਹਨ। ਅੱਜ ਨਾ ਸਹੀ, ਇਸ ਜਨਮ ਨਾ ਸਹੀ, ਕਦੇ ਫੇਰ ਕਿਸੇ ਜਨਮ ਫੇਰ ਬਹੁਤ ਸੋਹਣੀ ਬਣ ਕੇ ਆਵਾਂਗੀ ਮੈਂ, ਫੇਰ ਆਪਣੇ ਦੇਵ ਨੂੰ ਰਿਝਾਵਾਂਗੀ ਮੈਂ, ਤੇ ਉਦੋਂ ਲੋਕੀ ਦੇਖਣਗੇ ਕਿ ਮੇਰੇ ਸਾਰੇ ਚਾਉ ਆਪਣੇ ਵਿੱਚ ਸਮੇਟਣ ਵਾਲਾ ਮੂੰਹ ਮੈਨੂੰ ਬੁਲਾ ਰਿਹਾ ਏ ਤੇ ਮੇਰੇ ਵੱਲ ਵਧਿਆ ਆ ਰਿਹਾ ਏ। ਪਰ ਅੱਜ ਤਾਂ ਤੂੰ ਬੁੱਤ ਏਂ, ਕੇਵਲ ਆਦਮੀ ਦਾ ਬੁੱਤ। ਹਜੇ ਤਾਂ ਸ਼ਾਇਦ ਮੈਨੂੰ ਪੂਜਾ ਕਰਨ ਦੀ ਜਾਂਚ ਨਹੀਂ ਜਾਂ ਫਿਰ ਤੈਨੂੰ ਹੀ ਪੂਜਾ ਕਰਾਉਣ ਦਾ ਵੱਲ ਨਹੀਂ। ਜੇ ਬੁੱਤ ਪੂਜਾ ਚਾਹਨਾ ਏ ਤਾਂ ਮੁਕੰਮਲ ਬੁੱਤ ਬਣਨਾ ਪਏਗਾ ਮੇਰੇ ਦੇਵ। ਠਰਿਆ, ਬੇਹਰਕਤ, ਖਾਮੋਸ਼ ਬੁੱਤ ਨਹੀਂ, ਸਗੋਂ ਮੇਰੀਆਂ ਧੜਕਣਾਂ ਨਾਲ ਧੜਕਦਾ, ਮੇਰੇ ਗੀਤਾਂ ਨਾਲ ਗਾਉਂਦਾ ਤੇ ਮੇਰੇ ਹੰਝੂਆਂ ਨਾਲ ਰੋਂਦਾ ਬੁੱਤ। ਇਹ ਤਾਂ ਕਿਸੇ ਹੋਰ ਜਨਮ ਦੀਆਂ ਗੱਲਾਂ ਨੇ, ਹਜੇ ਤਾਂ ਇਹਨਾਂ ਦਾ ਵੇਲਾ ਨਹੀਂ, ਕਦੇ ਫੇਰ ਸਹੀ, ਜਦ ਪੁਜਾਰਨ ਦੀ ਤੈਨੂੰ ਪਹਿਚਾਨ ਹੋਵੇਗੀ ਤੇ ਜਦ ਪੂਜਾ ਦਾ ਮੈਨੂੰ ਵੱਲ ਹੋਵੇਗਾ। ਹਜੇ ਤਾਂ ਤੂੰ ਬੁੱਤ ਏ, ਨਿਰਾ ਬੁੱਤ ਦਾ ਬੁੱਤ ਤੇ ਇੱਕ ਆਦਮੀ ਦਾ ਬੁੱਤ। ਹਜੇ ਮੈਂ ਇੱਕ ਪੁਜਾਰਨ ਹਾਂ, ਨਿਰੀ ਪੁਜਾਰਨ, ਤੇ ਸਾਡੇ ਵਿਚਕਾਰ ਬੁੱਤ ਪੂਜਾ ਦੀ ਹੀ ਸਾਂਝ ਹੈ ਮੇਰੇ ਦੇਵ। ਉਫ, ਨਿਰੀ ਬੁੱਤ ਪੂਜਾ। ਧੰਨਵਾਦ।